ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਹੈ ਅਨਭੋਲ ਸੁਪਨੇ ਕਹਾਣੀ ਦਾ ਅਗਲਾ ਭਾਗ। ਮੱਖੋ ਦੀ ਜ਼ਿੰਦਗੀ ਤਾਂ ਇੱਕ ਟੀਚਰ ਤੋਂ ਆਮ ਘਰੇਲੂ ਔਰਤ ਦੀ ਬਣ ਕੇ ਰਹਿ ਗਈ ਸੀ ਤੇ ਬੈਠੀ ਬੈਠੀ ਸੋਚਦੀ ਮੱਖੋ, ਸੱਚੀ ਬਚਪਨ ਦੇ ਅਨਭੋਲ ਸੁਪਨੇ ਅਨਭੋਲ ਹੀ ਹੁੰਦੇ ਆ, ਇਹ ਤਾਂ ਸੁਪਨੇ ਬਣ ਕੇ ਰਹਿ ਗਏ ਸਾਡੇ ਤਾਂ। ਇੱਧਰ ਜੀਤ ਵਾਸਤੇ ਪਾਲ ਇੱਕ ਕੁੜੀ ਦੇਖਦਾ। ਠੰਡੂ ਬੋਲਦਾ, ਜਿਹੋ ਜਿਹਾ ਤੂੰ ਐ ਉਹੋ ਜਿਹਾ ਰਿਸ਼ਤਾ ਕਰਾਏਂਗਾ ਤੂੰ, ਕੁੜੀ ਵੀ ਉਸੇ ਤਰ੍ਹਾਂ ਦੀ ਹੋਊਗੀ। ਪਾਲ ਨੇ ਕਿਹਾ ਵੀ ਆਪਦੇ ਪਿਓ ਨੂੰ ਵੀ ਕੁੜੀ ਦਾ ਪਿਓ ਸਰਕਾਰੀ ਮੁਲਾਜ਼ਮ ਆ, ਪੈਨਸ਼ਨ ਆਇਆ ਹੋਇਆ, ਰਿਟਾਇਰ ਹੋ ਗਿਆ, ਭਰਾ ਹੈ ਨਹੀਂ, ਕੱਲੀ ਕੱਲੀ ਕੁੜੀ ਹੈ। ਜੀਤ ਨੂੰ ਪਾਲ ਖੁਦ ਨਾਲ ਲੈ ਗਿਆ ਤੇ ਕੁੜੀ ਨੂੰ ਦਿਖਾਇਆ। ਜੀਤ ਨੂੰ ਪਸੰਦ ਆ ਗਈ। ਨਿੱਕੋ ਤੇ ਠੰਡੂ ਵੀ ਦੇਖਣ ਗਏ, ਸ਼ਗਨ ਕਰ ਆਏ। ਕੁੜੀ ਸੋਹਣੀ ਸੀ। ਪਾਲ ਨੇ ਆਪਦੇ ਖਰਚ ਤੇ ਵਿਆਹ ਕੀਤਾ ਸੀ ਕੁੜੀ ਤੇ। ਕੁੜੀ ਬਹੁਤ ਸੋਹਣੀ ਸੀ ਕਿਰਨ, ਘਰ ਦਾ ਸਾਰਾ ਕੰਮ ਕਰਦੀ ਸੀ। ਜੀਤ ਨਾਲ ਪਸ਼ੂ ਸੰਭਾਲਦੀ ਕਿਰਨ ਦੇ ਘਰੇ ਕੁੜੀ ਨੇ ਜਨਮ ਲਿਆ। ਪਾਲ ਨੂੰ ਵੀ ਇੱਕ ਕੁੜੀ ਗਗਨ ਨਾਮ ਦੀ ਪਸੰਦ ਆ ਗਈ। ਗਗਨ ਵਿਦੇਸ਼ੀ ਲੜਕੀ ਸੀ, ਜਿਸ ਦਾ ਜਨਮ ਵਿਦੇਸ਼ 'ਚ ਹੋਇਆ ਸੀ, ਕੈਨੇਡਾ 'ਚ ਹੋਇਆ ਸੀ। ਉਸ ਦਾ ਪਰਿਵਾਰ ਉੱਥੇ ਰਹਿੰਦਾ ਸੀ। ਗਗਨ ਨੇ ਪਾਲ ਨੂੰ ਇੱਕ ਗੁਰੂ ਘਰ 'ਚ ਦੇਖਿਆ ਸੀ। ਪਾਲ ਇੱਕ ਕੀਰਤਨ ਕਰਨ ਵਾਲਿਆਂ ਦੇ ਨਾਲ ਹੁੰਦਾ ਸੀ। ਪਾਲ ਗਗਨ ਨੂੰ ਘਰ ਲੈ ਕੇ ਆਇਆ। ਮਾਂ ਪਿਓ ਨੂੰ ਕੁੜੀ ਪਸੰਦ ਆ ਗਈ। ਪਾਲ ਨੇ ਕਿਹਾ, ਇਹ ਆਪਾਂ ਸਾਰਿਆਂ ਨੂੰ ਬਾਹਰ ਲੈ ਕੇ ਜਾਊ ਮੇਰੇ ਨਾਲ ਵਿਆਹ ਕਰਕੇ। ਗਗਨ ਨੇ ਇੱਕ ਕਿਰਾਏ 'ਤੇ ਘਰ ਲਿਆ ਹੋਇਆ ਸੀ, ਉੱਥੇ ਮਾਂ ਪਿਓ ਵੀ ਨਾਲ ਰਹਿੰਦੇ ਸੀ। ਪਾਲ ਦਾ ਵਿਆਹ ਰੱਖ ਦਿੱਤਾ ਗਿਆ। ਪਾਲ ਨੇ ਆਪਦੇ ਖਰਚੇ 'ਤੇ ਸਾਰਾ ਵਿਆਹ ਕੀਤਾ। ਹਰ ਇੱਕ ਕੁੜੀ ਨੂੰ ਸੱਦਿਆ, ਆਪਦੇ ਚਾਚੇ ਤਾਇਆਂ ਦੀਆਂ ਕੁੜੀਆਂ ਨੂੰ, ਸਾਰਿਆਂ ਨੂੰ, ਰਿਸ਼ਤੇਦਾਰਾਂ ਨੂੰ ਸੱਦਿਆ। ਸਾਰੀਆਂ ਕੁੜੀਆਂ ਨੂੰ ਪਾਲ ਦੇ ਵਿਆਹ ਦਾ ਚਾਅ ਸੀ ਵੀ ਚੱਲ ਕੁੜੀਆਂ ਨੂੰ ਇਸ ਬਹਾਨੇ ਮਿਲਣ ਦਾ ਚਾਅ ਹੁੰਦਾ ਗਾ। ਕੁੜੀਆਂ ਨੇ ਸੋਚਿਆ ਵੀ ਸਾਰੀਆਂ ਭੈਣਾਂ ਇਕੱਠੀਆਂ ਹੋਵਾਂਗੀਆਂ। ਜਾਗੋ ਵੀ ਪੈਲਸ 'ਚ ਸੀ, ਅਗਲੇ ਦਿਨ ਬਰਾਤ ਵੀ ਪੈਲਸ ਵਿੱਚ ਸੀ। ਉਸ ਵੇਲੇ ਕੋਈ ਵਿਰਲਾ ਹੀ ਪਿੰਡ 'ਚ ਪੈਲਸ ਵਿੱਚ ਵਿਆਹ ਕਰਦਾ ਸੀ। ਸਾਰਾ ਖਰਚ ਪਾਲ ਨੇ ਕੀਤਾ ਸੀ। ਵਿਆਹ ਚੰਗਾ ਹੋ ਗਿਆ। ਪਾਲ ਗਗਨ ਘੁੰਮਣ ਵਾਸਤੇ ਗਏ। ਇੱਕ ਕੋਠੀ ਵੀ ਨਵੀਂ ਬਣਾ ਲਈ ਪਾਲ ਨੇ ਆਪਦੇ ਘਰ ਨੂੰ ਢਾਹ ਕੇ। ਕਿਰਨ ਬੋਲਣ ਲੱਗ ਗਈ, ਕਿਉਂਕਿ ਪਾਲ ਨੇ ਕਰਜ਼ਾ ਚੁੱਕਿਆ ਸੀਗਾ। ਕਿਰਨ ਨੇ ਕਿਹਾ, ਮੇਰੀ ਕੁੜੀ ਹੈ, ਕੱਲ੍ਹ ਨੂੰ ਹੋਰ ਜਵਾਕ ਹੋਊ, ਅਸੀਂ ਕਰਜ਼ਾ ਕਿੱਥੋਂ ਲਾਵਾਂਗੇ? ਪਸ਼ੂਆਂ ਤੋਂ ਘਰ ਚੱਲਦਾ।
ਇਹ ਪਾਲ ਆਪਦੇ ਸ਼ੌਂਕ ਪੂਰੇ ਕਰਦਾ ਗਾ, ਕਰਜ਼ਾ ਚੜ੍ਹਾਈ ਜਾਂਦਾ। ਪਾਲ ਜਦੋਂ ਘਰ ਆਇਆ ਤੇ ਗਗਨ ਮਾਂ-ਪਿਓ ਕੋਲੇ ਮਿਲਣ ਜਾਂਦੀ ਰਹੀ। ਪਾਲ ਨੇ ਕਿਰਨ ਨੂੰ ਸਮਝਾ ਦਿੱਤਾ ਵੀ ਕੋਠੀ ਤੇਰੀ ਐ, ਮੈਂ ਬਾਹਰੋਂ ਵੀ ਕਮਾਈ ਕਰਕੇ ਤੈਨੂੰ ਭੇਜਿਆ ਕਰੂੰ, ਤੂੰ ਘਰ ਦੀ ਮਾਲਕਣ ਹੈ। ਕਿਰਨ ਨੂੰ ਪਾਲ ਖੁਦ ਸ਼ਹਿਰ ਲੈ ਜਾਂਦਾ, ਜਿਸ ਚੀਜ਼ ਦੀ ਲੋੜ ਹੁੰਦੀ ਕਿਰਨ ਨੂੰ ਲੈ ਕੇ ਦਿੰਦਾ ਸੀ। ਕਿਰਨ ਨੂੰ ਮਹਿੰਗੇ ਹੋਟਲ 'ਚ ਲੈ ਕੇ ਜਾਣ ਲੱਗ ਗਿਆ। ਗਗਨ ਵੀ ਘਰੇ ਆ ਗਈ ਤੇ ਕਿਹਾ, ਮੈਨੂੰ ਹੁਣ ਕੈਨੇਡਾ ਜਾਣਾ, ਉੱਥੇ ਜਾ ਕੇ ਤੇਰੀ ਮੈਂ ਫਾਈਲ ਲਾਊਂਗੀ। ਤੇ ਗਗਨ ਨੂੰ ਸਾਰਾ ਖਰਚ ਕਰਕੇ ਪਾਲ ਨੇ ਭੇਜ ਦਿੱਤਾ ਗਿਆ। ਗਗਨ ਨੂੰ ਨਾਲ ਪੈਸੇ ਵੀ ਦਿੱਤੇ ਉੱਥੇ ਵੀ ਮੇਰੀ ਫਾਈਲ 'ਤੇ ਖਰਚ ਆਊਗਾ। ਪਾਲ ਗਗਨ ਦੇ ਮਾਂ-ਪਿਓ ਨੂੰ ਮਿਲਣ ਜਾਂਦਾ ਹੁੰਦਾ ਸੀ। 6 ਮਹੀਨੇ ਹੋ ਗਏ, ਪਾਲ ਦੀ ਫਾਈਲ ਦਾ ਜਵਾਬ ਨਹੀਂ ਆਇਆ। ਇੱਕ ਵਾਰ ਰਿਜੈਕਟ ਹੋ ਗਈ, ਦੂਜੀ ਵਾਰ ਲਾ ਦਿੱਤੀ ਗਈ, ਦੂਜੀ ਵਾਰ ਵੀ ਕੋਈ ਜਵਾਬ ਨਹੀਂ ਆਇਆ। ਪਾਲ ਡਿਪਰੈਸ਼ਨ 'ਚ ਰਹਿਣ ਲੱਗ ਗਿਆ। ਕਿਰਨ ਨੇ ਪਾਲ ਨੂੰ ਸੰਭਾਲ ਲਿਆ। ਹੁਣ ਕਿਰਨ ਤੇ ਪਾਲ ਦੋਨੋਂ ਘੁੰਮਣ ਜਾਂਦੇ, ਸ਼ਿਮਲੇ, ਚੰਗੇ ਹੋਟਲਾਂ 'ਚ ਰਾਤਾਂ ਬਿਤਾਉਂਦੇ। ਕਿਰਨ ਵੀ ਪਾਲ ਨੂੰ ਆਪਦੇ ਹੱਥ 'ਚ ਰੱਖਣਾ ਚਾਹੁੰਦੀ ਸੀ। ਕਿਰਨ ਸੋਚਦੀ ਸੀ, ਪਾਲ ਮੇਰਾ ਬਣ ਕੇ ਰਹੇ, ਇਹ ਕਮਾਈ ਮੈਨੂੰ ਭੇਜੇ। ਕਿਰਨ ਪਾਲ ਦੋਨੋਂ ਮਸਤੀ ਕਰਦੇ ਸੀ। ਜੀਤ ਨਰਮ ਸੀ। ਜੀਤ ਨੂੰ ਕੌਣ ਪੁੱਛਦਾ ਸੀ, ਪਾਲ ਦਾ ਹੁਕਮ ਚੱਲਦਾ ਸੀ। ਕਿਰਨ ਦੇ ਇੱਕ ਕੁੜੀ ਹੋ ਗਈ। ਪਾਲ ਨੇ ਕਿਹਾ, ਫਿਕਰ ਨਾ ਕਰ, ਇਹ ਕੁੜੀ ਮੈਂ ਲੈ ਲੂੰ। ਕਿਰਨ ਦੇ ਫਿਰ ਲੜਕਾ ਹੋਇਆ ਅਗਲੇ ਸਾਲ। ਸਾਰਾ ਖਰਚਾ ਪਾਲ ਨੇ ਕੀਤਾ। ਜੀਤ ਨੂੰ ਸ਼ੂਗਰ ਦੀ ਬਿਮਾਰੀ ਸੀ, ਉੱਤੋਂ ਸ਼ਰਾਬ ਪੀਣ ਦਾ ਵੀ ਆਦੀ ਸੀ ਕਿ ਉਹ ਟੈਨਸ਼ਨ ਫਿਕਰ 'ਚ ਰਹਿੰਦਾ ਸੀ, ਘਰੇ ਪੁੱਛ ਗਿੱਛ ਨਹੀਂ ਸੀ। ਪਾਲ ਦੀ ਫਾਈਲ ਦਾ ਫਿਰ ਵੀ ਨਹੀਂ ਕੋਈ ਪਤਾ ਲੱਗਿਆ ਤੇ ਕਰਜ਼ੇ ਵਾਲੇ ਰੋਜ਼ ਪਾਲ ਦੇ ਦਰਵਾਜ਼ੇ ਕੋਲੇ ਖੜ੍ਹਦੇ ਸੀ। ਪਾਲ ਨੂੰ ਧਮਕੀ ਮਿਲਦੀ ਸੀ, ਸਾਡੇ ਪੈਸੇ ਮੋੜ, ਨਹੀਂ ਤੇਰੇ 'ਤੇ ਕੇਸ ਕਰਾਂਗੇ। ਪਾਲ ਘਰੋਂ ਭੱਜ ਗਿਆ। ਫਾਈਲ ਰਿਜੈਕਟ ਹੋ ਗਈ। ਜਦੋਂ ਕੋਈ ਆਉਂਦਾ, ਠੰਡੂ ਬੋਲ ਦਿੰਦਾ, ਅਸੀਂ ਪਾਲ ਨੂੰ ਘਰੋਂ ਬੇਦਖਲ ਕਰ ਦਿੱਤਾ, ਸਾਨੂੰ ਨਹੀਂ ਪਤਾ ਉਹ ਕਿੱਥੇ ਆ ਕਿੱਥੇ ਨਹੀਂ। ਬੇਦਖਲੀ ਦੇ ਕਾਗਜ਼ ਅਗਲਿਆਂ ਦੇ ਮੂਹਰੇ ਕਰ ਦਿੰਦਾ ਸੀ। ਗਗਨ ਦਾ ਵੀ ਫੋਨ ਆਉਣੋਂ ਹਟ ਗਿਆ ਸੀ। ਪਾਲ ਦੀ ਜ਼ਿੰਦਗੀ ਖਰਾਬ ਹੋ ਗਈ ਸੀ। ਪਾਲ ਦੀ ਫਾਈਲ ਦੁਬਾਰਾ ਰਿਜੈਕਟ ਹੋ ਗਈ। ਪਾਲ ਨੇ ਫਿਰ ਖੁਦ ਫਾਈਲ ਆਪ ਇੱਧਰੋਂ ਲਾ ਕੇ ਦੇਖੀ, ਫਿਰ ਰਿਜੈਕਟ ਹੋ ਗਈ। ਇੱਧਰ ਕਿਰਨ ਦਾ ਪਿਓ ਕਿਰਨ ਕੋਲੇ ਰਹਿਣ ਲੱਗ ਗਿਆ ਸੀ। ਕਿਰਨ ਘਰ ਦਾ ਖਰਚਾ ਉਹਦੇ ਪਿਓ ਦੀ ਪੈਨਸ਼ਨ 'ਤੇ ਚਲਾਉਂਦੀ ਸੀ। ਬਾਕੀ ਘਰੇ ਪਸ਼ੂ ਰੱਖੇ ਹੋਏ ਸੀਗੇ, ਜੀਤ ਸੰਭਾਲਦਾ ਸੀ। ਖੇਤੀ ਵੀ ਜੀਤ ਠੇਕੇ 'ਤੇ ਲੈ ਕੇ ਕਰ ਲੈਂਦਾ ਸੀ। ਜੀਤ ਮਿਹਨਤੀ ਬਹੁਤ ਸੀ।
ਪਰ ਘਰੇ ਕਲੇਸ਼ ਨੇ ਹਰਾ ਦਿੱਤਾ ਸੀ। ਜੀਤ ਦੀ ਕੋਈ ਪੁੱਛ-ਗਿੱਛ ਨਹੀਂ ਸੀ। ਕਿਰਨ ਨੇ ਕੁੜੀਆਂ ਚੰਗੇ ਸਕੂਲ 'ਚ ਪੜ੍ਹਨ ਲਾ ਦਿੱਤੀਆਂ ਸੀ। ਪਾਲ ਘਰੋਂ ਬਾਹਰ ਰਹਿਣ ਲੱਗ ਗਿਆ ਸੀ। ਜਿੱਥੇ ਪਹਿਲਾਂ ਜਾਂਦਾ ਸੀ, ਡੇਰਿਆਂ 'ਚ, ਮਸੀਤਾਂ, ਜਿੱਥੇ ਵੀ ਜਾਂਦਾ ਸੀਗਾ, ਕੋਈ ਧਾਰਮਿਕ ਜਗ੍ਹਾ ਦੇ ਉੱਤੇ ਕੀਰਤਨ ਵਾਲਿਆਂ ਨਾਲ ਕਿਤੇ ਜਾ ਵੜਦਾ, ਕੀਰਤਨ ਕਰਨ ਵਾਲਿਆਂ ਨਾਲ। ਕਿਰਨ ਆਪਦੇ ਘਰੇ ਆਪਦੀ ਮਰਜ਼ੀ ਕਰਦੀ ਸੀ। ਪਾਲ ਗਗਨ ਤਲਾਕ ਨਹੀਂ ਦੇ ਰਹੀ ਸੀ ਪਾਲ ਨੂੰ। ਪਾਲ ਹੁਣ ਦੂਜਾ ਵਿਆਹ ਨਹੀਂ ਕਰਾ ਸਕਦਾ ਸੀ। ਪਾਲ ਨੇ ਜਿੱਥੇ ਗਗਨ ਦੇ ਮਾਂ-ਪਿਓ ਰਹਿੰਦੇ ਸੀ, ਉੱਥੇ ਜਾਣਕਾਰੀ ਲੈ ਲਈ, ਉਹਨਾਂ ਨਾਲ ਗੱਲ ਕੀਤੀ। ਗਗਨ ਦੇ ਜੋ ਮਾਂ-ਪਿਓ ਸੀ, ਉਹ ਵੀ ਝੂਠੇ ਸੀ। ਗਗਨ ਦੇ ਮਾਂ-ਪਿਓ ਨਹੀਂ ਸਨ। ਇਹ ਵਿਦੇਸ਼ੀ ਗਗਨ ਦੀ ਚਾਲ ਸੀ। ਇੱਥੇ ਨਕਲੀ ਮਾਂ-ਪਿਓ ਬਣਾ ਕੇ ਦਿਖਾ ਦਿੱਤੇ ਸੀ। ਪਾਲ ਤੋਂ ਖਰਚਾ ਕਰਵਾ ਕੇ 6 ਮਹੀਨੇ ਪਾਲ ਨਾਲ ਐਸ਼ ਕਰਕੇ ਗਗਨ ਵਿਦੇਸ਼ 'ਚ ਮੌਜਾਂ ਮਾਰਦੀ ਸੀ। ਉਸ ਬਾਰੇ ਪਤਾ ਲੱਗਿਆ ਕਿ ਜਦੋਂ ਉਹ ਇੱਥੇ ਆਉਂਦੀ ਹੈ ਤੇ ਇੱਕ ਲੜਕੇ ਨਾਲ ਵਿਆਹ ਕਰਾਉਂਦੀ ਸੀ। ਲੜਕੇ ਨੂੰ ਵਿਦੇਸ਼ ਲੈ ਕੇ ਜਾਣ ਦਾ ਝਾਂਸਾ ਦੇ ਕੇ ਉਸ ਦੇ ਪੈਸਿਆਂ 'ਤੇ ਐਸ਼ ਕਰਦੀ ਸੀ, ਇੱਥੇ ਘੁੰਮਦੀ ਫਿਰਦੀ ਸੀ ਸਾਲ ਭਰ। ਜਦੋਂ ਪਾਲ ਨੂੰ ਸੱਚਾਈ ਪਤਾ ਲੱਗੀ, ਫਿਰ ਪਾਲ ਨੇ ਉਸ ਦਾ ਖਹਿੜਾ ਹੀ ਛੱਡ ਦਿੱਤਾ। ਪਾਲ ਤੇ ਕਿਰਨ ਦੋਨਾਂ ਦੀ ਘਰੇ ਚੱਲਦੀ ਸੀ। ਕਿਰਨ ਵੀ ਪਾਲ ਨੂੰ ਆਪਦੇ ਵੱਸ 'ਤੇ ਰੱਖਣਾ ਚਾਹੁੰਦੀ ਸੀ। ਕਿਰਨ ਦੀ ਖੁਸ਼ੀ ਪੂਰੀ ਹੋ ਗਈ। ਇੱਕ ਕੁੜੀ ਦਾ ਖਰਚ ਪਾਲ ਚੱਕਣ ਲੱਗ ਪਿਆ। ਪਾਲ ਚੰਗਾ ਸੇਵਾਦਾਰ ਕਿਸੇ ਗੁਰੂ ਘਰੇ ਬਣ ਗਿਆ ਤੇ ਉੱਥੇ ਤਨਖਾਹ ਮਿਲਣ ਲੱਗ ਪਈ। ਸਾਰਾ ਖਰਚਾ ਵਧੀਆ ਚੱਲਣ ਲੱਗ ਪਿਆ ਤੇ ਰਹਿਣਾ ਸਹਿਣਾ ਤੇ ਖਾਣ ਪੀਣ ਤਾਂ ਉੱਥੇ ਮੁਫਤ ਹੀ ਸੀਗਾ। ਇੱਧਰ ਬਜ਼ੁਰਗ ਵੀ ਅਖੀਰ ਸਾਹ 'ਤੇ ਪਿਆ ਸੀ। ਬਜ਼ੁਰਗ ਸੀ ਮੀਰਾ, ਪਾਲ ਜੀਤ ਦਾ ਤਾਇਆ, ਪਰ ਸਾਰੇ ਬਾਪੂ ਜੀ ਆਂਹਦੇ ਸੀਗੇ। ਘਰਾਂ 'ਚ ਵੰਡ ਪੈ ਗਈ ਸੀ, ਇਸ ਕਰਕੇ ਸਭ ਆਪਦੇ ਆਪਦੇ ਕੰਮਾਂ ਕਾਰਾਂ 'ਚ ਬੀਜੀ ਹੋ ਗਏ। ਅਮਰੋ ਤੇ ਮੀਰੇ ਨੂੰ ਗੁੱਡੋ ਦਾ ਦੁੱਖ ਸੀਗਾ। ਗੁੱਡੂ ਆਪਦੇ ਪੋਤੇ ਦਾ ਬਹੁਤ ਦੁੱਖ ਸੀ। ਗੁੱਡੂ ਬਿੰਦਰ ਦਾ ਮੁੰਡਾ, ਮੰਦ ਬੁੱਧੀ ਵਾਲਾ। ਅਮਰੋ ਤੇ ਪਰਮੀ ਬਿੰਦਰ ਬਹੁਤ ਚੇਲਿਆਂ ਕੋਲੇ ਗਏ, ਤਵੀਤ ਧਾਗਿਆਂ ਕਰਕੇ ਘਰਾਂ 'ਚ ਵੰਡੀਆਂ ਪੈ ਗਈਆਂ ਸੀ। ਗੁੱਡੂ ਠੀਕ ਨਹੀਂ ਹੋਇਆ ਸੀ। ਗੁੱਡੂ ਨੂੰ ਡਾਕਟਰ ਨੇ ਕਿਹਾ ਸੀ ਕਿ ਇਹਦਾ ਜਨਮ ਹੀ ਇਸ ਤਰ੍ਹਾਂ ਹੋਇਆ ਹੈਗਾ, ਅਪਾਹਿਜ ਹੈ ਇਹ ਦਿਮਾਗ ਪੱਖੋਂ, ਇਸੇ ਤਰ੍ਹਾਂ ਹੀ ਰਹੂ, ਠੀਕ ਹੋਣਾ ਤੁਹਾਡੇ ਕਰਮਾਂ ਦਾ ਗਾ। ਗੁੱਡੂ ਵੱਡਾ ਹੋ ਚੁੱਕਾ ਸੀ, ਤੁਰਨ ਫਿਰਨ ਵੇਲੇ ਤਕਲੀਫ ਆਉਂਦੀ ਸੀਗੀ। ਦੋਨੋਂ ਹੱਥ ਨਾ ਤਾਂਹ ਨੂੰ ਉੱਪਰ ਇਕੱਠੇ ਜਿਹੇ ਕਰਕੇ ਰੱਖਦਾ ਸੀ, ਸਵਾਰ ਕੇ ਬੋਲ ਨਹੀਂ ਸਕਦਾ ਸੀ, ਐਂ ਊਂ ਜਿਹਾ ਕਰਦਾ ਸੀ ਤੇ ਗੁੱਡੂ ਸਿੱਧਾ ਖੜ੍ਹਾ ਵੀ ਨਹੀਂ ਹੋ ਸਕਦਾ ਸੀਗਾ, ਕੰਬਦਾ ਸੀ। ਜਦੋਂ ਤੁਰਦਾ ਸੀ ਕੁੱਬਾ ਜਿਹਾ ਹੁੰਦਾ ਸੀ, ਪੈਰ ਵਿੰਗੇ ਕਰਕੇ ਧਰਦਾ ਸੀਗਾ। ਤੇ ਪਰਮੀ ਹੀ ਗੁੱਡੂ ਨੂੰ ਨਹਾਉਂਦੀ ਹੁੰਦੀ ਸੀ, ਹਰ ਕੰਮ ਪਰਮੀ ਹੀ ਖੁਦ ਉਹਦਾ ਕਰਦੀ।
ਐਡੇ ਵੱਡੇ ਜਵਾਕ ਨੂੰ ਸੰਭਾਲਣਾ ਬਹੁਤ ਔਖਾ ਸੀ ਪਰਮੀ ਵਾਸਤੇ। ਨਿੱਕਾ ਬੱਚਾ ਤਾਂ ਸੰਭਾਲਣਾ ਸੌਖਾ ਹੁੰਦਾ ਗਾ। ਅਤੇ ਇੱਕ ਗੁੱਡੂ ਹੌਲੀ ਹੌਲੀ ਪਤਾ ਨਹੀਂ ਲੱਗਦਾ ਸੀ ਕਿਹੜੇ ਟਾਈਮ 'ਤੇ ਦੂਜੇ ਘਰੇ ਵੜ ਜਾਂਦਾ ਸੀ। ਜੇ ਮਾੜਾ ਜਿਹਾ ਬਾਰ ਖੁੱਲ੍ਹਾ ਦੇਂਦਾ, ਨਾਲ ਦੀ ਨਾਲ ਹੋਰਾਂ ਦੇ ਘਰਾਂ 'ਚ ਵੜ ਜਾਂਦਾ। ਆਂਢ ਗੁਆਂਢ ਦੀਆਂ ਬੁੜੀਆਂ ਬਹੁਤ ਕੁਛ ਬੋਲਦੀਆਂ ਵੀ ਕਿੱਥੋਂ ਆ ਗਿਆ ਇਹ, ਮਾਂ ਕੀ ਕਰਦੀ ਹੈ ਇਹਦੀ, ਸੰਭਾਲੇ ਇਹਨੂੰ। ਅਤੇ ਜਦੋਂ ਕਿਸੇ ਬੁੜੀ ਦੇ ਕੋਲ ਜਾਂ ਬੁੜੀ ਇਹਨੂੰ ਕੁਛ ਨਾ ਕੁਛ ਬੋਲਣ ਲੱਗਦੀ, ਜਾ ਆਪਦੇ ਘਰੇ ਜਾ, ਅਤੇ ਹੱਥ ਜੇ ਬੁੜੀ ਦਾ ਹੱਥ ਆ ਗਿਆ ਨਾ, ਹੱਥ ਫੜ ਲੈਂਦਾ ਸੀ ਗੁੱਟ। ਗੁੱਡੂ ਦੇ ਵਿੱਚ ਜ਼ੋਰ ਬਹੁਤ ਸੀ, ਛੱਡਦਾ ਨਹੀਂ ਸੀ ਫੜਿਆ ਵਿਆ। ਇਸ ਕਰਕੇ ਪਰਮੀ ਹਰ ਵੇਲੇ ਖਿਆਲ ਰੱਖਦੀ ਸੀ, ਗੁੱਡੂ ਨੂੰ ਘਰੋਂ ਬਾਹਰ ਨਿਕਲਣ ਨਹੀਂ ਦਿੰਦੀ ਸੀਗੀ, ਕਿਉਂਕਿ ਘਰਾਂ ਦੀਆਂ ਬੁੜੀਆਂ ਇਹੀ ਬੋਲਦੀਆਂ ਸੀ, ਗੁੱਡੂ ਦੀ ਮਾਂ ਸੰਭਾਲੇ, ਸਾਡੇ ਘਰੇ ਕਿਉਂ ਆਇਆ, ਸਾਡੇ ਜਵਾਕਾਂ ਨੂੰ ਕੁੱਟਦਾ। ਗੁੱਡੂ ਪਿੱਛੇ ਲਾਹਨਤਾਂ ਪਰਮੀ ਨੂੰ ਪੈਂਦੀਆਂ ਸੀ। ਪਰਮੀ ਜਦੋਂ ਘਰ ਦਾ ਕੰਮ ਕਰਦੀ ਹੁੰਦੀ ਤਾਂ ਗੁੱਡੂ ਨੂੰ ਕਮਰੇ 'ਚ ਬੰਦ ਕਰ ਦਿੰਦੀ ਸੀਗੀ। ਫਿਰ ਵਿਹਲੀ ਹੋ ਕੇ ਗੁੱਡੂ ਨੂੰ ਕਮਰੇ ਵਿੱਚ ਲੈ ਕੇ ਬੈਠ ਜਾਂਦੀ ਸੀ। ਸਾਰਾ ਦਿਨ ਬੰਦ ਰਹਿੰਦੀ ਸੀ। ਕਿਸੇ ਪਾਸੇ ਜਾਣਾ, ਜਿੱਥੇ ਨਾ ਸਰਦਾ ਹੋਵੇ ਉੱਥੇ ਪਰਮੀ ਜਾਂਦੀ ਸੀ ਅਤੇ ਗੁੱਡੂ ਨੂੰ ਨਾਲ ਲੈ ਕੇ ਜਾਂਦੀ ਸੀ। ਇੱਕ ਗੱਲ ਸੀ ਵੀ ਗੁੱਡੂ ਪਰਮੀ ਦੇ ਕਹਿਣੇ ਵਿੱਚ ਜ਼ਰੂਰ ਸੀ, ਪਰਮੀ ਦਾ ਬਹੁਤ ਕਰਦਾ ਸੀ, ਪਰ ਹੋਰ ਕਿਸੇ ਨੂੰ ਛੱਡਦਾ ਨਹੀਂ ਸੀ। ਘਰੇ ਕੋਈ ਵੀ ਆਉਂਦਾ, ਅੱਖਾਂ ਕੱਢ ਕੇ ਡਰਾਉਂਦਾ ਹੁੰਦਾ ਸੀ, ਅਗਲੇ ਨੂੰ ਕੁੱਟਣ ਤੱਕ ਜਾਂਦਾ ਸੀ। ਮੀਰਾ ਇਹੀ ਸਭ ਦੇਖ ਕੇ ਝੂਰਦਾ ਰਹਿੰਦਾ ਸੀ। ਮੀਰੇ ਦਾ ਪੋਤਾ ਇਸ ਹਾਲਤ ਵਿੱਚ ਸੀ। ਅਮਰੋ ਨੇ ਕਹਿਣਾ, ਵਾਹਿਗੁਰੂ ਗੁੱਡੂ ਨੂੰ ਮੌਤ ਬਖਸ਼ ਦੇ, ਮੌਤ ਮੂੰਹ 'ਤੇ ਪਰਦਾ ਦੇ ਦੇ, ਜਵਾਨ ਪੁੱਤ ਨੂੰ ਸੰਭਾਲਣਾ ਬਹੁਤ ਔਖਾ, ਇੱਕ ਮਾਂ ਪੁੱਤ ਦਾ ਨੰਗੇਜ ਕਿਵੇਂ ਢਕੇ, ਕਿਵੇਂ ਲੋਕਾਂ ਤੋਂ ਇਸ ਨੂੰ ਬਚਾ ਕੇ ਰੱਖੇ। ਇੱਕ ਮਾਂ ਨੂੰ ਹਰ ਕੋਈ ਬੋਲਦਾ ਵੀ ਆਪਦੇ ਨੂੰ ਸੰਭਾਲ ਕੇ ਰੱਖ। ਮੀਰੇ ਦੀ ਮੌਤ ਹੋ ਜਾਂਦੀ ਹੈ, ਅਮਰੋ ਵੀ ਮਰਨ ਵਾਲੀ ਹਾਲਤ 'ਚ ਬੈਠੀ ਹੈ। ਪੋਤੇ ਗੁੱਡੂ ਵੱਲ ਦੇਖ ਦੇਖ ਕੇ ਝੂਰਦੀ ਰਹਿੰਦੀ ਸੀ। ਨਿਸ਼ਾਨ ਤੇ ਨੂਰਾਂ ਸਕੂਲ ਜਾਂਦੇ ਸੀ। ਗੁੱਡੂ ਕਿੰਨਾ ਤੇਜ਼ ਸੀ, ਨੂਰਾਂ ਨੂੰ ਦਰਵਾਜ਼ੇ ਅੱਗੇ ਖੜ੍ਹਨ ਨਹੀਂ ਦਿੰਦਾ ਸੀ। ਜਦੋਂ ਨੂਰਾਂ ਦਰਵਾਜ਼ੇ ਅੱਗੇ ਖੜ੍ਹ ਜਾਂਦੀ ਤੇ ਧੱਕੇ ਨਾਲ ਨੂਰ ਨੂੰ ਘਰੇ ਬੈਠਣ ਬਾਰੇ ਬੋਲਦਾ ਹੁੰਦਾ ਸੀ ਵੀ ਚੱਲ ਕੇ ਅੰਦਰ ਬੈਠ। ਨਿਸ਼ਾਨ ਇੱਕ ਦਿਨ ਵੈਸੇ ਹੀ ਕੰਮ ਕਰਦਾ ਹੋਇਆ ਨਾ ਨੂਰ ਕੋਲੇ ਬੈਠ ਗਿਆ ਮੰਜੇ 'ਤੇ, ਅਤੇ ਨੂਰ ਦੇ ਨਾਲ ਵੀ ਗੱਲਾਂ ਕਰਨ ਲੱਗ ਪਿਆ। ਅਤੇ ਗੁੱਡੂ ਨੇ ਇੱਕਦਮ ਟੇਢਾ ਜਿਹਾ ਵਿੰਗੇ ਜਿਹੇ ਹੱਥ ਨਾਲ ਲਫੇੜਾ ਮਾਰਿਆ ਢੂਈ 'ਤੇ ਨਿਸ਼ਾਨ ਦੀ 'ਤੇ, ਅਤੇ ਮੁੜ ਕੇ ਕਦੇ ਨਿਸ਼ਾਨ ਆਇਆ ਨਹੀਂ ਸੀਗਾ। ਘਰਦਿਆਂ ਨੇ ਮਸਾਂ ਭੱਜ ਕੇ ਛਡਾਇਆ ਸੀ ਜਵਾਕ ਨੂੰ, ਕੁੱਟੇ ਨਾ ਕਿਤੇ ਗੁੱਡੂ। ਮਾਰਨੀ ਬਹੁਤ ਭੈੜੀ ਸੀ। ਕਹਿੰਦੇ ਹੁੰਦੇ ਆ ਨਾ, ਸਿੱਧਰੇ ਬੰਦੇ 'ਚ ਜ਼ੋਰ ਬਥੇਰਾ ਹੁੰਦਾ ਗਾ। ਲਫੇੜਾ ਬਹੁਤ ਭੈੜਾ ਸੀ। ਕੁਝ ਕੁ ਮਹੀਨੇ ਤੋਂ ਅਮਰੋ ਵੀ ਮਰ ਗਈ। ਸਾਰੀਆਂ ਬੁੜੀਆਂ ਭੋਗ 'ਤੇ ਆਈਆਂ ਸੀ, ਰਾਣੀ ਵਰਗੀਆਂ ਬਚਪਨ ਨੂੰ ਯਾਦ ਕਰਕੇ ਰੋਈ ਜਾਣ, ਕਿਵੇਂ ਕੱਲ੍ਹ ਦੀ ਗੱਲ ਹੈ ਜਦੋਂ ਸਾਰੇ ਇਕੱਠੇ ਹੁੰਦੇ ਸੀ, ਹਰ ਕੋਈ ਕਿਵੇਂ ਇੱਕ ਦੂਜੇ ਦੇ ਵਿੱਚ ਦਰਦ ਨੂੰ ਸਮਝਦਾ ਸੀ, ਅਤੇ ਹੁਣ ਇੱਕ ਦੂਜੇ ਪਾਸੇ ਮੂੰਹ ਕਰਕੇ ਬੈਠੇ ਆ, ਕੋਈ ਕਿਸੇ ਨੂੰ ਪੁੱਛਦਾ ਹੀ ਨਹੀਂ ਗਾ।
ਉਹ ਸਮਾਂ ਹੀ ਨਹੀਂ ਰਿਹਾ ਗਾ। ਸੱਚੀ ਉਹ ਵੀ ਵੇਲੇ ਹੁੰਦੇ ਸੀ, ਨਿੱਕੇ ਹੁੰਦਿਆਂ ਦੇ ਵੱਡੇ ਸੁਪਨੇ। ਐਂ ਲੱਗਦਾ ਸੀ ਜਿਵੇਂ ਅਸੀਂ ਵੀ ਪੜ੍ਹ ਲਿਖ ਕੇ ਅਸੀਂ ਵੀ ਬਹੁਤ ਵੱਡੇ ਬੰਦੇ ਬਣ ਜਾਂਗੇ, ਅਸੀਂ ਵੀ ਅਮੀਰ ਹੋ ਜਾਂਗੇ, ਅਸੀਂ ਵੀ ਐਂ ਆਪਦੇ ਸ਼ੌਂਕ ਪੂਰੇ ਕਰਾਂਗੇ। ਪਤਾ ਹੀ ਨਹੀਂ ਸੀਗਾ ਬਚਪਨ ਦੇ ਵਿੱਚ ਵੀ ਆਉਣ ਵਾਲਾ ਸਮਾਂ ਤਾਂ ਇਹ ਤੋਂ ਵੀ ਜ਼ਿਆਦਾ ਭਿਆਨਕ ਆਉਣਾ ਗਾ। ਕੋਈ ਕਿਸੇ ਨੂੰ ਚੱਜ ਦੇ ਨਾਲ ਬੁਲਾਉਂਦਾ ਤੱਕ ਨਹੀਂ ਗਾ। ਹਰ ਕੋਈ ਆਪਦੇ ਆਪਦੇ 'ਚ ਹੀ ਮਗਨ ਫਿਰਦਾ ਗਾ। ਵਾਕਿਆ ਹੀ ਬਚਪਨ ਦੇ ਵਿੱਚ ਰਾਜੇ ਹੁੰਦੇ ਸੀ। ਅਨਭੋਲ ਸੁਪਨੇ ਅਨਭੋਲ ਹੀ ਸੀਗੇ। ਵੱਡੇ ਹੋਇਆਂ ਤੋਂ ਹੀ ਪਤਾ ਚੱਲਦਾ ਗਾ ਵੀ ਕੀ ਅਸਲੀਅਤ ਆ, ਸੱਚ ਤਾਂ ਕੁਝ ਹੋਰ ਹੀ ਹੁੰਦਾ ਗਾ। ਜਦੋਂ ਖੁਦ ਉਸ ਉਮਰ 'ਚ ਜਾਗੇ ਤਾਂ ਪਤਾ ਚੱਲਦਾ। ਹੁਣ ਤਾਂ ਕੋਈ ਕਿਸੇ ਵੱਲ ਦਰਦ ਭਰ ਕੇ ਝਾਕਦਾ ਵੀ ਨਹੀਂ ਗਾ, ਮੋਹ ਦੇ ਨਾਲ ਵੀ ਨਹੀਂ ਦੇਖਦਾ, ਬੁਲਾਉਂਦਾ ਤੱਕ ਨਹੀਂ ਕੋਈ। ਸਭ ਦੁਨੀਆ ਆਪਦੇ ਆਪਦੇ ਢਿੱਡ ਦੀ ਸਕੀ ਹੋਈ ਹੈ, ਇੱਥੇ ਕੋਈ ਕਿਸੇ ਨੂੰ ਪੁੱਛਦਾ ਨਹੀਂ। ਉਹ ਪਹਿਲਾਂ ਵਾਲੀਆਂ ਤਾਂ ਗੱਲਾਂ ਹੀ ਗਈਆਂ। ਪੈਸੇ ਨੇ ਦੁਨੀਆ ਬਹੁਤ ਦੂਰ ਕਰਤੀ ਆਪਸ ਵਿੱਚ। ਇਹ ਸੀ ਅਨਭੋਲ ਸੁਪਨੇ ਦੇ ਭਾਗ। ਇਸ ਤੋਂ ਬਾਅਦ ਕੋਈ ਨਵੀਂ ਕਹਾਣੀ ਲੈ ਕੇ ਆਵਾਂਗੇ। ਇੱਥੇ ਸਮਾਪਤ ਕਰਦੇ ਆਂਗੇ। ਤੁਹਾਨੂੰ ਕਿਵੇਂ ਲੱਗੀ ਜ਼ਰੂਰ ਦੱਸਣਾ ਤੇ ਅੱਗੇ ਤੋਂ ਸ਼ੇਅਰ ਕਰਨੀ ਕਹਾਣੀ ਤੇ ਚੈਨਲ ਨੂੰ ਵੀ ਫੋਲੋ ਕਰ ਲਿਆ ਕਰੋ, ਤਾਂ ਜੋ ਕਿ ਅਸੀਂ ਹੋਰ ਵੀ ਕਹਾਣੀਆਂ ਲੈ ਕੇ ਆਈਏ। ਕੋਈ ਪੜ੍ਹਦੇ ਹੋਏ ਗਲਤੀ ਹੋ ਗਈ ਤਾਂ ਮਾਫ ਕਰਨਾ। ਅੱਗੇ ਤੋਂ ਵਧੀਆ ਕਹਾਣੀ ਲੈ ਕੇ ਆਵਾਂਗੇ। ਸਤਿ ਸ੍ਰੀ ਅਕਾਲ।